ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਸੀਗੇ ਗੌਰਵ ਕੇ ਘਰੇ ਤੇ ਇਹ ਲਿਆਏ ਸਾਨੂੰ ਮਜ਼ਦੂਰੀ ਕਰਾਉਣ। ਹੁਣ ਆਪਾਂ ਤੋੜ ਰਹੇ ਹਾਂ ਇੱਟਾਂ, ਲੈਂਟਰ ਢਾਉਣ ਆਏ ਆ ਜੀ। ਆਹ ਵਾਲਾ ਆਹ ਲੈਂਟਰ ਢਾਉਣਾ ਜੀ। ਮਨਦੀਪ ਮਜ਼ਦੂਰ, ਗੌਰਵ ਮਜ਼ਦੂਰ।
ਪਾਣੀ ਵਿੱਚ ਪਿਆ ਬੜਾ ਪਾਣੀ ਫੇਰ ਨਹੀਂ ਕਰਾਂਗਾ। ਪਾਣੀ ਵਾਲਾ ਬਲਬ ਆ।
ਲਾ ਲਿਆ ਬਲਬ ਯਾਰ। ਬਾਕੀ ਦਿਖਾਉਂਦੇ ਤੁਹਾਨੂੰ ਸਾਰਾ। ਆਹ ਤੋੜਨਾ ਹੀ, ਇੰਨਾ ਕੁ ਤੋੜ ਦਿੱਤਾ ਜੀ।
ਤੋੜ ਕੇ ਦਿਖਾਵਾਂ ਮੈਂ। ਫੜੋ ਖਾਂ ਕਲੀ ਫੇ।
ਅੰਕਲ ਹੁਣੀ ਲਪਕ ਲਿਆ।
ਆ ਸਕੂਟਰੀ ਵੀ ਕਰ ਲਿਓ ਮਾੜੀ ਜਿਹੀ ਉੱਧਰ ਨੂੰ।
ਇੱਧਰ ਕੋਈ ਲੋਕ ਨਹੀਂ ਨਹੀਂ ਛੱਡੇ ਜਾਣਾ ਪੱਕੀ ਬਾਹਰ।
ਆਹ ਮਾੜੀ ਮੋਟੀ ਬਣਾ ਦਈਏ,
ਅਰੇ ਮੈਂ ਤੁਹਾਡੇ ਤਾਂ
ਥੋੜਾ ਵੀ ਪੈਣਾ।
ਤੇ ਨਹੀਂ ਸੀ ਉਹ ਹੁਣ ਏਦਾਂ ਹੀ।
ਚਲੋ ਬਹੁਤ ਆ, ਹੋਰ ਨਹੀਂ ਤੋੜਦੀ ਆ। ਤੁਸੀਂ ਵੀ ਤੋੜ ਲਓ ਕੁਛ।
ਉਹ ਤੂੰ ਕੌਣ?
ਪੈ ਗਿਆ ਇਹਨਾਂ ਦੇ ਉੱਧਰ।
ਹਾਂ, ਸ਼ੁਕਰ ਕਰੋ ਅੱਜ ਮੌਸਮ ਠੰਡਾ ਆ ਨਾਲੇ।
ਤਾਂ ਕੀ ਕਰ ਲਿਆ, ਤਾਂ ਵੀ ਲੱਕ ਤੇ ਹੱਥ ਰੱਖ ਕੇ ਖੜਾ।
ਫੇਰ ਖੜਿਆ ਵੀ ਨਹੀਂ ਸੀ ਨਾ ਜਾਣਾ।
ਉਹ ਤੂੰ ਆ ਗਿਆ ਜੀ। ਬਲਦੇਵ, ਜਲਦੀ ਵਹਾਂ ਸੇ ਹਟੋ।
ਨਹੀਂ ਇਹਨੂੰ ਢਾਹ ਲੈਂਦੇ, ਮੈਂ ਬਾਅਦ ਚ ਕਵਾਂਗਾ ਨਾ।
ਕੀ
ਗੌਰਵਾ ਚੰਗਾ ਤੂੰ ਪਹਿਲੇ ਢਾਹ ਨਾ, ਮੈਂ ਤੇ ਬਾਹਾਂ ਟੰਗ ਲਈਆਂ ਸੀ। ਲੈ ਕਾਰਡ ਤੇ ਇੱਕ ਹੋਰ ਕੰਮ ਲਿਖਾ ਲਿਖਾ ਦੇ।
ਅੱਛਾ ਆਹੋ।
ਆਹੋ, ਕਹਿ ਦੇ ਦੁਬਾਰਾ।
ਤੁਹਾਡਾ ਉਹ ਕਿੱਥੋਂ ਦਾ ਆਇਆ ਉਹ?
ਕੌਣ?
ਹਾਂਜੀ,
ਟਾਂਡੇ ਦਾ ਹੀ ਆ।
ਟਾਂਡੇ ਗਿੱਲਾਂ ਦਾ, ਗਿੱਲਾਂ ਦਾ
ਉਹ ਨਾਲ ਹੀ ਇਹਦਾ ਪਿੰਡ ਇੱਕੋ ਹੀ ਹੈ ਦੋਵਾਂ ਦਾ। ਉਹ ਮੁੰਡਾ ਥੋੜਾ ਨਾ ਦੂਜਾ ਟਾਈਪ।
ਦੂਜਾ ਟ
ਗਿੱਲਾਂ ਤੋਂ ਸਾਡੇ ਪਿੰਡ ਦੋ ਕੁੜੀਆਂ ਵਿਆਹੀਆਂ ਆ।
ਮਨਦੀਪ
ਸਕਰੀਨ ਤੇ ਰਹਿ ਗਿਆ।
ਤੂੰ।
ਮੈਂ ਕਿਹਾ ਥੱਕ ਜਾਏਗਾ ਤਾਂ ਦੱਸ ਦੀ, ਕਹਿੰਦਾ ਥੱਕ ਗਿਆ ਦੋ ਮਾਰ ਕੇ।
ਅੱਛਾ, ਇੱਕ ਇਹ ਇਹ ਵੀ ਘੁਮਾ ਘੁਮਾ ਮਾਰਦਾ ਉਹ ਥੋੜਾ। ਇੱਥੇ ਰੱਖ ਇਹ ਇੱਥੇ।
ਤੇਰਾ ਥੋੜਾ ਥੋੜਾ
ਲੱਗ ਹੀ ਨਾ ਜਾਏ।
ਕੈਮਰਾ ਦੇਖੀ ਚੱਲਦਾ ਇੱਧਰ, ਕੈਮਰਾ ਦੇਖੀ ਥੱਲੇ ਨਹੀਂ। ਚੱਲ ਚੱਲ, ਜਲਦੀ ਕਰ ਓਏ।
ਯਾਰ। ਇਹ ਤਾਂ ਤੇਰੀ ਸਨੈਪਚੈਟ ਤੇ ਬਲੌਗ ਗੰਦੇ ਜਿਹੇ ਲੱਗਦੇ।
ਹਾਂ, ਗੁੱਸਾ ਓਏ
ਹਲਾਤਾ ਸਾਰੇ ਹੀ ਲੈਂਟਰ ਇਹਨੇ।
ਗੌਰਵ ਓਏ, ਬਹੁਤ ਬੇਸ਼ਰਮ ਆ, ਇਹਨੂੰ ਕਹਿਣਾ ਪੈਣਾ ਆ, ਏਦਾਂ ਨੀ ਇਹਨੇ ਫੜਨਾ, ਥੋੜਾ ਗਾਂਹ ਹੋ ਕੇ।
ਐ ਹੁਣ ਹੱਥ ਥੱਲੇ ਦੇ ਲਮਾ ਉਹਦੇ ਥੋੜੇ ਜਿਹੇ।
ਇੱਥੇ ਰੱਖ।
ਨਾ ਮੈਂ ਪੱਕਿਆ ਹੁੰਦਾ ਮੈਂ ਗੱਲ ਤੇ
ਪੰਪ ਬਹੁਤ ਵਧੀਆ ਦੇ ਰਿਹਾ ਦੱਸ, ਤਾਂ ਹੀ ਤੋੜੀ ਜਾ ਰਿਹਾ ਉਹ।
ਕਰਾਇਆ ਮੈਂ ਹੁਣ
ਕ੍ਰਿਸ਼ ਕ੍ਰਿਸ਼ ਟਣਾ ਨਾ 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 ਕ੍ਰਿਸ਼ ਕ੍ਰਿਸ਼।
ਮੋਗੜੀ
ਕਿਹੜਾ ਹੂੰ
ਰੁਕਣੀ ਹੈ ਬੰਦਾ ਬਦਲਦਾ ਵੀ ਦੁਕਾਨ
ਆ ਥੋੜੀ ਮਾਰੀ ਜਾਂਦੇ, ਕਿੱਡੇ ਲੰਬੀ ਵੀਡੀਓ ਹੋ ਗਈ, ਮਜ਼ਾ ਨਹੀਂ ਆਉਣਾ ਦੇਖਣ ਦਾ।
ਗਲਤੀ ਮਾਰੀ ਸਾਰੇ ਹੁਣ ਜੁੱਤਾ ਨਾਲ ਤੇ ਟੁੱਟਣਾ ਨਹੀਂ ਆ।
ਹਾਂ ਹਿਲਿਆ ਕੋਠਾ ਅੱਗੇ ਹੋਣਾ ਤੂੰ ਕਹੀ ਜਾਂਦਾ ਸਾਹ ਲੈ ਲਾ, ਸਾਹ ਲੈ ਲਾ।
ਲੈ, ਪਾਣੀ ਦੀ ਬੋਤਲ ਭਰੀ ਫੜ।
ਮੈਂ ਲੱਗਾ
ਮੈਨੂੰ ਮਜ਼ਾ ਆਉਣ ਲੱਗਿਆ ਯਾਰ।
ਚੱਲ ਹੋ ਦੇ, ਚੱਲ ਆ ਜਾ ਕਹਿੰਦਾ।
ਆ ਗਿਆ
ਅੱਛਾ ਟਨ ਟਨ
ਤਾਂ ਨਾ
ਇਧਰੋਂ ਬੁਲਾਉਂਦਾ ਮੈਂ ਵੀ। ਉਹ ਵਿਚਾਰਾ ਸਾਫ਼ ਕਰਦਾ ਰਹਿ ਗਿਆ। ਬਸ ਇੰਨਾ ਕੁ ਤਾਂ ਰਹਿ ਗਿਆ। ਕਿੱਥੇ ਤੱਕ ਤੋੜਨਾ ਭਲਾ? ਅੱਗੇ ਤੱਕ ਹੀ ਤੋੜਨਾ ਬਸ ਠੀਕ ਆ। ਹੋਰ ਦਸ ਮਿੰਟ ਆ ਥੂਕ ਲਗਾ ਲਿਆ ਤੂੰ, ਫਿਰ ਥੂਕ ਲਗਾ ਲੈਣਾ। ਸਾਹ ਬਹੁਤ ਆ ਵੀ ਬੰਦੇ 'ਚ। ਵਾਹ, ਇੱਥੋਂ ਲੱਗਦਾ ਵੱਡਾ ਮਨਦੀਪ ਓਏ। ਤੈਨੂੰ ਕੀ ਚਾਹੀਦਾ? ਉਹ ਦੇਖੀ ਇੱਧਰ ਇੱਧਰ ਥੱਲੇ ਵੀ ਦੇਖ, ਉਹਨੂੰ ਕਨਾਤਾ ਜਿਹਾ ਮਾਰਦਾ ਥੋੜਾ ਉਹ। ਆ ਦੇਖੀ।
ਲੰਬਾ ਲੱਗਦਾ, ਲੰਬਾ। ਨਹੀਂ ਨਹੀਂ, ਇਦਾਂ ਹੀ ਪੀਂਦੇ ਆ।
ਨਹੀਂ ਜੀ ਨਹੀਂ, ਏਦਾਂ ਹੀ ਸਰੀ ਜਾਂਦਾ। ਬਹੁਤ ਸੋਹਣਾ ਲੱਗਣ ਦੇ। ਚੱਲ
ਬਣਾਉਂਦੇ ਆ ਕਿ ਦੇਖਣੇ ਆ?
ਨਹੀਂ, ਇਦਾਂ ਹੀ ਠੀਕ ਆ।
ਬਣਾਉਂਦੇ ਆ।
ਛੋੜ ਦੋ।
ਇਹ ਇੱਥੇ ਇੱਥੇ ਉਹ ਪਾਣੀ 'ਚ ਵੀ ਪਾਣੀ 'ਚ ਵੀ ਦਿਖਦਾ ਇਹ, ਪਾਣੀ 'ਚ ਵੀ ਦਿਖਾਉਂਦੇ ਆ।
ਠੀਕ ਆ, ਖਿੱਚ ਗਿਆ ਮਨਦੀਪ ਵੀ ਕੰਮ।
ਜਵਾਨੀ ਵਾਲੀ ਗੱਲ ਨਹੀਂ ਰਹੀ ਹੁਣ ਮਿਸਤਰੀ।
ਕਹਿੰਦੇ ਜਦੋਂ ਮੁੰਡਾ ਜਵਾਨ ਹੁੰਦਾ ਸੀ ਨਾ।
ਸ਼ਰਮ ਕਰ, ਦੇਖ ਕੇ ਲੱਗ।
ਨਹੀਂ ਚੱਲ ਤਾਂ ਹਲੇ ਜਵਾਨ ਆ।
ਸੱਠ ਸਾਲ ਦਾ ਬੰਦਾ ਜਵਾਨ ਹੀ ਹੁੰਦਾ।
ਵਾਹ,
ਚਲ, ਕਮੈਂਟ ਨਹੀਂ ਮਿਲਿਆ ਯਾਰ, ਕੋਈ ਰਿਪਲਾਈ ਨਹੀਂ ਆਇਆ, ਸੀਨ ਕਰਕੇ ਛੱਡ ਦਿੱਤਾ ਹੀ। ਹੜੀ ਪਾ ਪੰਪਾਂ ਨੂੰ ਹਵਾ ਭਰਦਾ ਪੂਰੀ ਇਹ ਦੇਖੀ।
ਲਗਾਤਾਰ ਲੱਗਾ ਤੇ ਤੇਰਾ ਮਨ ਕਰਨਾ ਨਾ ਸਾਡੇ ਨਾਲ ਉਹਲੇ ਤੋਂ ਲੱਗਾ ਰਹੀ, ਫਿਰ ਤੈਨੂੰ ਦੋ ਮਿੰਟ ਲੱਗ ਕੇ ਤੈਨੂੰ ਮਜ਼ਾ ਆਉਣ ਲੱਗ ਪੈਣਾ ਦੇਖੀ। ਆਇਆ ਨਾ ਇੱਕ
ਹਾਂ, ਫੇਰ ਕੀ ਹੋਣਾ?
ਤੇ ਮਜ਼ਾ ਆ ਜਾਣਾ, ਠੰਡੀ ਠੰਡੀ ਹਵਾ।
ਫੇਰ ਲੈਂਟਰ ਆਪ ਟੁੱਟਣਾ ਹੈਗਾ।
ਬਸ।
ਆਣੇ ਸਿਕਿਉਰਿਟੀ ਦੇ ਐ ਕਰਦਾ ਲੈ ਕੇ ਆ ਭਾਣੂ ਅੱਗੇ।
ਨਹੀਂ ਆ ਜਾਣਾ ਬੰਦੇ ਦਾ ਨਹੀਂ ਨਾ ਹਨੇਰਾ।
ਕਹਿੰਦੇ ਕੌਣ ਆਉਂਦਾ?
ਹਾਂ, ਨਹੀਂ, ਮੈਂ ਛੱਡ ਗਿਆ ਮੁੰਡੇ ਨੂੰ।
ਤੂੰ ਕਿੱਥੇ ਛੱਡ ਕੇ ਆਇਆ? ਮੁਕੇਰੀਆਂ ਛੱਡਣ ਚੱਲ ਗਿਆ ਸੀ।
ਤੇਰੀ ਵਾਰੀ ਆ ਗਈ ਭਰਾਵਾ, ਤੇਰੀ ਵਾਰੀ ਆ ਗਈ ਭਰਾਵਾ।
ਹਾਲ ਲੋ ਕਰਤੀ।
ਲੱਗ ਜਾ ਛੇਤੀ, ਲੈ ਬਾਬੇ ਦਾ ਨਾਂ ਤੇ ਹੋ ਜਾ ਸ਼ੁਰੂ। ਮੇਰਾ ਹੀ ਆਇਆ।
ਜ਼ੋਰ ਲਾ ਹੋਰ, ਹਾਲੇ ਘੱਟ ਘੱਟ ਲੱਗਣ ਦੇ।
ਹੈਲੋ। ਹਾਂਜੀ ਸਰ। ਆਨਲਾਈਨ ਵਰਕ ਰਿਗਾਰਡਿੰਗ ਨਹੀਂ, ਹੁਣ ਤੇ ਥੋੜੇ ਟਾਈਮ ਤੱਕ ਪਹਿਲਾਂ ਕਰਦਾ ਰਿਹਾ ਮੈਂ ਕਾਫੀ ਟਾਈਮ ਪਹਿਲਾਂ, ਹੁਣ ਤਾਂ ਨਹੀਂ ਕੀਤਾ।
ਹੁਣ ਤਾਂ ਡੇਢ ਲੀਟਰ ਦਾ ਫੜ ਲੈਂਦਾ ਕੰਮ।
ਅੱਛਾ। ਹਾਂਜੀ। ਹਾਂਜੀ। नहीं, अभी तो मैं स्टडी कर रहा हूँ। हाँ जी, करते हैं। नहीं, थोड़ा बहुत किसी का रील वगैरह शेयर कर देते हैं, वो देख लेते हैं। हाँ जी। नहीं किया तो नहीं, कोशिश तो की पर हुआ ही नहीं वो। हाँ जी, फ्रेशर है जी। हाँ जी, नहीं, वो तो ठीक ਰਹੂਗਾ।
सीखने के लिए अभी तो सर टाइम मेरे पास है नहीं, थोड़ा थोड़े के दिनों तक।
ਸਾਲਾ ਇੰਨਾ ਕੁ ਟੁੱਟਾ ਉਹਦਾ ਮੈਂ ਦੇਖਣ ਡਿਆ। ਨਹੀਂ ਯਾਰ, ਮੈਂ ਨਹੀਂ ਲੈਂਟਰ ਦਾ ਕਰਦਾ। ਮੈਂ ਕਿਹਾ ਠੀਕ ਹੈ।
ਚੱਲ ਫਿਰ ਮੈਨੂੰ ਆਪਣੇ ਤੇ ਲੈ ਜਿਆ ਕਰ।
ਆ ਜਾ ਕੇ ਮੈਨੂੰ ਕੈਂਚੀ ਭਾਰੀ ਲੱਗਦੀ ਆ, ਹੋਰ ਬਾਕੀ ਤੇ ਕੋਈ ਨਹੀਂ।
ਮੈਨੂੰ ਆਪਣੇ ਤੇ ਲੈ ਜਿਆ ਕਰ।
ਇਹ ਭਾ ਪਹਿਲਾਂ ਆ ਜਾਂਦਾ ਤਾਂ ਹੁਣ ਲੈਂਟਰ ਨਹੀਂ ਟੁੱਟ ਜਾਂਦਾ।
ਕੋਈ ਗੱਲ ਨੀ, ਸਮਾਨ
ਸਮਾਨ ਲੈਣ ਜਾਣਾ ਜੇ ਕੰਮ ਵੀ ਕਰਨਾ?
ਕੰਮ ਕਰਨਾ ਉੱਤੇ ਸਮਾਨ ਨਹੀਂ ਲੈ ਜਾਣਾ।
ਸਮਾਨ ਲੈ ਕੇ ਆਉਣਾ ਜਾਂ ਕੰਮ ਕਰਨਾ?
ਬਾਹਰ ਨਾ ਸੁੱਟ, ਬਾਹਰ ਨਾ ਸੁੱਟ, ਇਹਨੂੰ ਅੰਦਰ ਹੀ ਸੁੱਟ।
ਇਹ ਚੱਲ ਕੇ ਤੇ ਰਹਿਣਗੇ ਕੰਮ ਵਾਲੇ ਵੀ ਤਾਂ।
ਏਦਾਂ ਤੋੜੀਦਾ ਲੈਂਟਰ। ਆਹ ਤਾਂ ਮਿੱਟੀ ਆ ਸਾਰੀ।
ਇੱਧਰ ਤਾਂ ਢੇਰੀ ਨਹੀਂ ਸੁੱਟ, ਮੇਰੇ ਕੋਲ ਕੰਮ ਨਹੀਂ।
ਗਾਰੇ ਦੀਆਂ ਕੰਧਾਂ ਉਹ ਚੱਲ ਜਾਣੀਆਂ ਫਿਰ।
ਗਾਰੇ ਅੰਦਰ ਹੀ ਉਹ ਤੇ ਢੇਰੀ ਲਾ ਦੇਣੀ ਇਕੱਠੀ।
ਹੂੰ।
ਇਹਨਾਂ ਨੂੰ ਬਥੇਰਾ ਕਿ
ਇੰਨੇ ਜ਼ੋਰ ਪਾਉਣਾ ਬਸ ਨਹੀਂ।
ਇਹ ਉਹ ਔਖਾ ਹੀ ਹੈ ਤੋੜਨਾ ਜੇ ਤੁਸੀਂ ਤੰ ਢੰਗ ਨਹੀਂ ਨਾ।
ਢੰਗ ਨਹੀਂ ਹੈਗਾ। ਹਾਂਜੀ,
ਇੱਕੋ ਤਾਂ ਬੰਦੇ ਨੂੰ ਢੰਗ ਆ ਸਾਡੇ ਚ ਬਾਹਰ।
ਇਹ ਤੋੜਦਾ ਰਿਹਾ।
ਮੇਰੀ ਹੁਣ ਉਮਰ ਹੋ ਗਈ ਆ, ਉਹ ਗੱਲ ਨਹੀਂ ਰਹੀ ਮੇਰੀ।
ਉਹ ਦੇਖੀ, ਇਹ ਨੇੜੇ ਤੋਂ ਕਚੀਚੀ ਲੈ ਕੇ ਮਾਰਨਾ, ਕਚੀਚੀ ਲੈ ਕੇ।
ਤੇ ਕੱਟ ਦੇਣਾ ਮੈਂ ਕਿਹਾ ਪਹਿਲਾਂ ਮੈਂ ਕਿਹਾ ਸੀ ਨਾ, ਤੇ ਚਾਰ ਮਿੰਟ ਘੇਰ ਕੇ ਖਾਣੇ ਸ਼ੁਰੂ ਕਰਤੇ।
ਭਾਈ ਡੋਲਾ ਦਿਖਾ ਦੇ ਏਦਾਂ ਯਾਰ ਇੱਕ ਵਾਰੀ, ਡੋਲਾ ਦਿਖਾ ਦੇ ਡੋਲਾ।
ਤੋੜ ਰੱਖਿਆ ਜਾਣਾ।
ਹੁਣ ਇੱਧਰ ਹੀ ਬਣਾਉਂਦੇ ਆ ਭਰ ਕੇ ਪੰਪ ਵਾਂਗੂ ਇਹ ਏਦਾਂ ਅੱਡੀ ਚੱਕ ਕੇ ਤੇ ਰੱਖ। ਤੂੰ ਕਰਦਾ ਓਏ? ਹਾਈ ਕਰਦਾ ਓਏ,
ਹੁਣ ਨੀ ਗੱਲ ਰਹੀ।
ਹੂੰ ਕੁਛ ਨਹੀਂ ਕਰਨਾ ਕੀ।
ਹਾਈ ਕਰ।
ਅੱਜ ਦੌੜਦਾ ਪਿਆ।
ਆਓ ਦੇਖੀ, ਦੇਖੀ ਟੁੱਟਦਾ ਲੈਂਟਰ। ਮੇਰੇ ਹੁੰਦੇ ਵੀ ਤੋੜਦੀ ਯਾਰ।
ਇਹਨਾਂ ਨੂੰ ਨਹੀਂ ਫਿਰ।
ਆ ਭਾ ਅਸਲੀ ਬਾਹੂਬਲੀ ਕੀ ਸੀਗਾ ਜਿਹੜਾ ਵੀ ਇਹ ਲੈਂਟਰ ਤੋੜਨ ਲਈ ਸੰਪਰਕ ਕਰੋ ਭਾਈ। ਨਾਮ ਨਾਮ ਕੀ ਸੀਗਾ? ਰਵੀ ਭਾਈ। ਪਿੰਡ ਸੀਗਾ ਇਹਨਾਂ ਦਾ ਘਸੀਟਪੁਰ। ਬਹੁਤ ਸ਼ਾਨਦਾਰ। ਦੇਖੋ ਆਹ ਨਹੀਂ ਨਾ
ਟੁੱਟਿਆਂ ਟੁੱਟਿਆਂ ਛੇਤੀ ਆ।
ਚੱਕ
ਸਾਰੇ ਹੀ ਨਿਕਲਣਾ ਸਾਰੇ ਹੀ।
ਲੈ, ਸਿੱਖ ਗਿਆ, ਸਿੱਖ ਗਿਆ।
ਦਰਅਸਲ ਨਾ ਮਾਨ।
ਤੂੰ ਭਰਤੀ ਆ ਮੁੰਡਿਆ ਐਤਕੀ ਮੇਰੇ ਨਾਲ। ਮੁੰਡਾ ਤੁਹਾਡਾ ਪੰਜਾਬ ਪੁਲਿਸ ਕਰਾ ਦਈਏ, ਫੇਰ ਮੰਨੇਗਾ ਬਾਬਿਆਂ ਨੂੰ।
ਹੋਰ।
ਲੈ ਮੈਂ ਵੀ ਹੋਇਆ, ਲੈ ਫੇਰ ਇਕੱਠੇ ਹੀ ਹੁੰਦੇ। ਤੈਨੂੰ ਵੀ ਬਣਾ ਦੇਣਾ ਟੀਚਰ ਆਪਾਂ। ਨਹੀਂ ਯੂ ਪੀ ਐਸ ਸੀ ਕਰਾ ਕਰਾ ਦੇਣੀ ਤੇਰੀ ਮੁੰਡਿਆ।
ਹੱਸਦੇ ਯਾਰ। ਭਾ ਦਾ ਅਮਰੀਕਾ ਦਾ ਵੀਜ਼ਾ ਲਵਾ ਦੇਣਾ ਅਮਰੀਕਾ ਦਾ।
ਵਾਹ, ਹਜ਼ਾਰ ਦੀ ਵਾਰੀ।
ਬਾਹਰ ਹੀ ਨਹੀਂ, ਦਰਵਾਜ਼ਾ ਖੋਲੂ ਪੂਰਾ, ਦੇਖੀ ਜਹਾਜ਼ ਵਾਲੇ। ਡਰਾਈਵਰ ਆਪ ਆਊਗਾ, ਡਰਾਈਵਰ, ਪਾਇਲਟ ਨਹੀਂ, ਡਰਾਈਵਰ। ਪਿਆਸੇ ਕਾਂ।
ਲੈਂਟਰ ਉਹ ਕੀ ਤੋੜੀ ਜਾਂਦੇ, ਤੂੰ ਘੱਟੋ ਘੱਟ ਪਾਣੀ ਪੀ ਜਾ ਬੈਠਾ ਦੋ ਦੋ।
ਹੈਂ? ਇੱਥੇ ਰੱਖ।
ਮਨਦੀਪ, ਆਰਡਰ ਕਰੀ ਯਾਰ, ਉਹ ਥੋੜਾ ਵਧੀਆ ਜਿਹਾ।
ਕੀ?
ਬਾਰਾਂ ਤੇਰਾਂ ਸੌ ਤੱਕ ਗ੍ਰਾਈਂਡਰ।
ਗ੍ਰਾਈਂਡਰ ਕਰ ਦਿੰਦੇ, ਕਰ ਦਿੰਦੇ ਗ੍ਰਾਈਂਡਰ।
ਕੀ ਕਰ ਦਿੰਦੇ ਭਾਜੀ?
ਗ੍ਰਾਈਂਡਰ।
ਅੱਧਾ ਲੈਂਟਰ ਢੱਠ ਗਿਆ ਮਿੱਤਰੋ, ਆਹ ਦੇਖ ਸਕਦੇ ਤੁਸੀਂ ਇੰਨਾ। ਮੈਂ ਹੁਣ ਗਿਆ ਥੱਕ ਤੇ ਆਪਾਂ ਪੈ ਗਏ ਆ ਲੰਮੇ। ਤੇ ਉਹ ਤੇਰੀ ਕੈਮਰਾ ਨਹੀਂ ਹੁੰਦਾ। ਉਹ ਲੱਗੇ ਮੁੰਡੇ ਚੀੜਾ, ਆਹ ਗੌਰਵ ਚੀੜਾ ਜੀ, ਆਹ ਮਨਦੀਪ ਚੀੜਾ ਤੇ ਥੋੜਾ ਵੱਜਦਾ। ਅੱਜ ਨਹੀਂ ਜਾਣ ਦਿੰਦੇ, ਕਹਿੰਦੇ ਸੁੱਕਿਆ। ਆ ਰਿਹਾ ਗੌਰਵ ਚੀੜਾ। ਗੌਰਵ ਚੀੜੇ, ਇੱਧਰ ਦੇਖੀ। ਉਹ ਗੌਰਵ ਚੀੜੇ, ਗੁੱਸੇ ਨਾਲ ਦੇਖ ਤੇਰਾ ਚੀੜੇ ਪਾਨਣਾ। ਉਹ ਮਨਦੀਪ ਚੀੜਾ। ਸਪਾਈਡਰਮੈਨ, ਸਪਾਈਡਰਮੈਨ, ਤੂਨੇ ਚੁਰਾਇਆ ਮੇਰੇ ਦਿਲ ਕਾ ਚੈਨ। ਉਹ ਉਹਦੇ ਮਨਦੀਪ ਚੀੜਾ ਵੀ ਨਹੀਂ ਘੱਟ। ਚੱਕ ਏ ਆ ਇੱਥੇ ਰੱਖ। ਚੱਕੋ, ਗੌਰਵ ਚੀੜਾ ਵੀ ਮਾਰਦਾ ਇੱਟਾਂ ਘੁਮਾ ਘੁਮਾ ਥੱਲੇ। ਵਾ ਢਾਤਾ ਢਾਤਾ, ਦਿਹਾੜੀ ਤੁਹਾਡੀ ਆ, ਬਣ ਗਈ ਬਣ ਗਈ ਦਿਹਾੜੀ। ਲੱਗਾ ਇੱਟ ਸਿੱਟਣ ਮੁੰਡਾ ਤੇ ਸਿੱਟਦੇ ਹੁਣ।
ਇਹ ਇੱਦਾਂ ਨਹੀਂ ਸੁੱਟਣੀ ਹੈ।
ਨਹੀਂ ਨਹੀਂ, ਸਿੱਟ ਇੱਧਰ ਨੂੰ ਬਸ, ਮੇਰੇ ਤੇ ਨਾ ਸਿੱਟੀ। ਚੱਲ ਚੱਲ ਆਉਣ ਦੇ। ਏ ਬਸ ਐ ਨਹੀਂ, ਉਦਾਂ ਹੀ ਚੀੜਾ ਚੀੜਾ ਕਹੀ ਜਾਂਦੇ, ਇੱਟ ਡਿੱਗਦੀ ਨਹੀਂ ਇੱਥੋਂ। ਆਹ ਮਨਦੀਪ ਚੀੜਾ ਦੇ ਲੈਂਟਰ ਹੁੰਦਾ ਛਾਲਾਂ ਮਾਰਦਾ ਥੱਲੇ। ਚੱਕੋ, ਦੇਖੋ ਬਾਰੀ ਵਿੱਚੋਂ ਦੀ।
ਥੋੜੇ ਰਹਿ ਗਿਆ ਮਨਦੀਪ ਤੋਂ।
ਢਾਤਾ ਢਾਤਾ ਲੈਂਟਰ ਮੁੰਡਿਆਂ ਨੇ, ਗੌਰਵ ਚੀੜਾ ਤੇ ਮਨਦੀਪ। ਸਾਰਾ ਹੀ ਢਾਤਾ, ਅੱਧਾ ਰਹਿ ਗਿਆ ਬਸ। ਲੁੱਕ ਗਿਆ ਲੁੱਕ ਗਿਆ, ਉਹ ਦੇ ਢੱਠ ਗਿਆ ਢੱਠ ਗਿਆ। ਬੜੇ ਧਿਆਨ ਨਾਲ ਜਾਣਾ ਪੈਂਦਾ।
ਹਾਂ ਜੀ, ਮਨਦੀਪ ਚੀੜਾ, ਇਹ ਵੀ ਚੀੜਾ ਹੋ ਗਿਆ ਉਹਦਾ ਥੋੜਾ ਜਿਹਾ ਹੁਣ। ਭਾਈ, ਕਿੰਨਾ ਕੁ ਰਹਿ ਗਿਆ ਕੰਮ? ਬੜਾ। ਗੌਰਵ ਚੀੜੇ ਤੋਂ ਪੁੱਛਦੇ ਹੁਣ। ਹੈਲੋ ਭਾਜੀ, ਸਤਿ ਸ੍ਰੀ ਅਕਾਲ ਜੀ।
ਹੂੰ ਸਤਿ ਸ਼੍ਰੀ ਅਕਾਲ ਜੀ।
ਮੈਂ YouTube blogger Rohit Bangar ਤੇ ਅਸੀਂ ਆਏ ਆ ਟਾਂਡੇ ਤੋਂ।
ਹੂੰ ਕੰਮ ਵਧੀਆ ਚੱਲਦਾ।
ਕਿੱਦਾਂ ਚੱਲ ਰਿਹਾ ਕੰਮ ਭਾਜੀ? ਤੇ ਕਿੰਨਾ ਟਾਈਮ ਲੱਗੇਗਾ?
ਰਹਿ ਜਾਣਾ ਹਜੇ ਘੰਟਾ ਕੁ।
ਘੰਟਾ। ਠੀਕ ਹੈ ਜੀ। ਕਿੱਦਾਂ ਮਜ਼ਾ ਆ ਰਿਹਾ ਕੰਮ ਕਰਨ ਦਾ?
ਹੈਗਾ ਪੂਰਾ।
ਪੂਰਾ ਮਜ਼ਾ ਆ ਰਿਹਾ। ਇੱਧਰ ਦਿਖਾਓ ਤਾਂ ਮੂੰਹ ਜਰਾ ਕੁ। ਲੈ, ਖੁਸ਼ ਦੇਖੋ ਜੀ ਮੁੰਡਾ ਕਰਨਾ। ਭਾਈ, ਕੀ ਦਿਹਾੜੀ ਮਿਲਦੀ ਆ?
ਦਿਹਾੜੀ ਯਾਰ ਥੋੜੀ ਆ।
ਕਿੰਨੀ ਕੁ?
ਕਿਰਾਇਆ ਦੇ ਦਿੰਦੇ, ਜਾਣਾ ਹੁੰਦਾ ਕਹਿ।
ਸੌ ਕੁ ਰੁਪਈਆ ਦੇ ਦਿੰਦੇ ਕਿਤੇ ਜਾਣਾ ਉਹਨੂੰ।
ਠੀਕ ਹੈ ਜੀ, ਸਹੀ ਹੈ ਜੀ। ਇਹਨੂੰ ਕਹਿੰਦੇ ਆ ਜੀ ਪਸੀਨੇ ਦੀ ਕਮਾਈ।
ਮੈਂ ਕਹਾਂ ਉਹਨੇ ਸੌ ਰੁਪਿਆ ਰਹਿ ਦੇ ਸਾਲੇ ਨੇ ਫੜ ਕੇ ਜੇਬ ਚ ਪਾ ਲਿਆ ਉਹਨੇ।
ਆਹੋ,
ਕਹਿੰਦਾ ਪੱਚੀ ਚੌਕਾ ਸੌ ਲੈ ਹੋ ਤੇ ਗਿਆ ਹਿਸਾਬ ਕਹਿੰਦਾ।
ਡੋਲੂ ਨਹੀਂ ਖੋਲ ਰਿਹਾ ਤੇ ਲੈਂਟਰ ਖੋਲ ਦੇੜ ਦਿੱਤੇ ਆਪਾਂ, ਡੋਲੀ ਵੀ ਖੋਲ ਲਏ ਹੁਣ।
ਭਾਈ ਥੋੜਾ ਚਲਾ ਚਲ ਡੋਲੂ ਖੋਲਦੇ ਹੁਣ।
ਕਰਤਾ ਹੋਰ ਅੱਗੇ ਤੋਂ ਨਹੀਂ ਠੇਕਾ ਫੜਨਾ ਉਹ ਲੈਂਟਰਾਂ ਦਾ, ਮੈਂ ਦੱਸਾਂ ਤੁਹਾਨੂੰ। ਆਹ ਦੇਖੋ ਲੈ।
ਗਾਣਾ ਸਾਡਾ ਆਹ ਗਾਣਾ ਤੂੰ ਲਾਇਆ ਇਦਾਂ ਦੇ ਲਾ ਕੇ ਰੱਖੀ ਯਾਰ।
ਚੱਲ ਚੱਲ, ਮੈਨੂੰ ਲੰਘ ਲੈਂਦੇ, ਮੇਰਾ ਨਾ ਤਾਲੂ ਪਾੜ ਦੇ। ਬਸ ਬਸ,
ਆਹਾ।
ਹਾਂ, ਮੈਂ ਕੀ ਕਰ ਗਿਆ
ਬਹਿ ਗਏ ਬਹਿ ਗਏ।
ਹੁਣ ਪੂਰੇ ਸੱਤ ਵਜੇ ਨਾ ਮੈਨੂੰ ਜੋੜੀ।
ਕੰਮ ਬੜੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਏ। ਉੱਤੇ ਜੀ ਮੁੰਡਾ ਬੀਏ ਪਾਸ ਕਰਦਾ, ਦਿਹਾੜੀਆ ਕੁੜੇ। ਚੱਕੋ ਯਾਰ, ਕੀ ਕਰਦੇ ਆ?
ਫਿੰਗਰਾਂ ਚਿੱਟੀਆਂ ਪਾ ਕੇ ਚੱਕਣ ਲੱਗੀ ਹੈ।
ਬੂਟ ਪਾ ਕੇ ਤੇ
ਤੁਹਾਡੀ ਗੱਡੀ ਲਈ ਆ, ਮੈਂ ਕਿਹਾ ਜੀ ਮੇਰਾ ਬੁੱਲ ਪੰਗਾ ਪਾ ਲਿਆ।